ਵੱਡੇ ਪੈਰੀ ਗਿਆ ਸੀ ਤੇ ਨਿੱਕੇ ਪੈਰੀ ਆ ਗਿਆ। ਸਿੱਧੂ ਦਾ ਵੇੜਾ ਅੱਜ ਖੁਸ਼ੀਆਂ 'ਚ ਛਾ ਗਿਆ। ਸਿੱਧੂ ਦਾ ਵੇੜਾ ਅੱਜ, ਸਿੱਧੂ ਦਾ ਵੇੜਾ ਅੱਜ ਖੁਸ਼ੀਆਂ 'ਚ ਛਾ ਗਿਆ। ਚੰਨ ਚੜਿਆ ਬਾਪ ਦੇ ਵੇੜੇ, ਵੀਰ ਘਰ ਪੁੱਤ ਜੰਮਿਆ। ਚੰਨ ਚੜਿਆ ਬਾਪ ਦੇ ਵੇੜੇ, ਪੁੱਤ ਚੜ੍ਹ।
ਬਾਈ, ਹਵੇਲੀ ਦੇ ਅੰਦਰ ਗੱਲਬਾਤ ਕਰ ਆਏ ਆ, ਹੈਨਾ? ਪਰ ਕਿਉਂਕਿ ਇੱਥੇ ਢੋਲ ਵੱਜ ਰਿਹਾ ਹੈ, ਜਸ਼ਨ ਮਨਾਇਆ ਜਾ ਰਿਹਾ ਹੈ ਔਰ ਇਹ ਤਾਂ ਹਮੇਸ਼ਾ ਵੀਹਾਂ ਉਂਗਲਾਂ ਦੇ ਨਾਲ, ਵੀਹਾਂ ਨੂੰਹਾਂ ਦੇ ਨਾਲ ਕਹਿੰਦੇ ਸਾਰਿਆਂ ਦੇ ਸ਼ਗਨ ਮਨਾਉਂਦੇ ਨੇ। ਸੋ ਪਹਿਲੇ ਜਿਹੜੇ ਅ, ਬੋਲੀਆਂ ਪਾਈਆਂ ਗਈਆਂ ਜਾਂ ਜੋ ਵੀ ਭਾਵਨਾਵਾਂ ਵਿਅਕਤ ਕੀਤੀਆਂ ਗਈਆਂ ਸੀ ਮਾਤਾ ਚਰਨ ਕੌਰ ਤੇ ਬਾਪੂ ਬਲਕੌਰ ਸਿੰਘ ਦੇ ਸਾਹਮਣੇ, ਉਹ ਕਿਤੇ ਨਾ ਕਿਤੇ ਵਿਰਾਗ ਤੇ ਉਦਾਸੀ ਵਾਲੀਆਂ ਸੀ। ਪਰ ਅੱਜ ਸ਼ਗਨਾਂ ਦਾ ਟਾਈਮ ਹੈ। ਅੱਜ ਬਾਈ ਸ਼ਗਨਾਂ ਦੇ ਲਈ ਅਸੀਂ ਅੰਦਰ ਜਾ ਰਹੇ ਹਾਂ, ਮਾਹੌਲ ਦੇਖਦੇ ਹਾਂ ਤੇ ਇੱਕ ਅੱਧੀ ਬੋਲੀ ਅੱਜ ਬਾਈ ਤੋਂ ਸ਼ਗਨਾਂ ਵਾਲੀ ਵੀ ਸੁਣਾਂਗੇ।
ਉਹਨਾਂ ਦੇ ਨਾਲ ਹੀ ਖੜ ਕੇ ਗਈ ਨਾ ਰੁਕ।
ਹਾਂ ਹਾਂ ਹਾਂ, ਕੀ ਬਾਤ ਹੈ!
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਮੁਬਾਰਕਾਂ ਨੇ, ਹੈਨਾ? ਭਾਗਾਂ ਵਾਲਿਓ ਤੁਸੀਂ ਸਾਰੇ ਕਿ ਦੁਬਾਰਾ Moosa ਹਵੇਲੀ ਦੇ ਵਿੱਚ ਤੁਹਾਨੂੰ ਮੌਕਾ ਮਿਲਿਆ ਸ਼ਗਨਾਂ ਮਨਾਉਣ ਦਾ। ਕੀ ਬਾਤ ਹੈ! ਸੋ ਬਾਈ, ਅੱਜ ਸ਼ਗਨਾਂ ਵਾਲਾ ਮਾਹੌਲ।
ਬਿਲਕੁਲ, ਪਹਿਲਾਂ ਮੈਂ ਉਹੀ ਘੋੜੀ ਜਿਹੜੀ ਆਪਾਂ ਉਦੋਂ ਬਰਾਤ ਚ ਗਾਈ ਸੀ, ਅੱਜ ਮੈਂ ਖੁਸ਼ੀ ਦੇ ਵਿੱਚ ਗਾਵਾਂਗਾ।
ਜੀ ਜੀ।
ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ। ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ। ਹੋ ਨਿੱਕੇ ਪੈ ਵੱਡੇ ਪੈਰੀ ਗਿਆ ਸੀ ਤੇ ਨਿੱਕੇ ਪੈਰੀ ਆ ਗਿਆ। ਵੱਡੇ ਪੈਰੀ ਗਿਆ ਸੀ ਤੇ ਨਿੱਕੇ ਪੈਰੀ ਆ ਗਿਆ। ਉਹ ਵੱਡੇ ਪੈਰੀ ਗਿਆ ਸੀ ਤੇ ਨਿੱਕੇ ਪੈਰੀ ਆ ਗਿਆ। ਸਿੱਧੂ ਦਾ ਵੇੜਾ ਅੱਜ ਖੁਸ਼ੀਆਂ 'ਚ ਛਾ ਗਿਆ। ਸਿੱਧੂ ਦਾ ਵੇੜਾ ਅੱਜ, ਸਿੱਧੂ ਦਾ ਵੇੜਾ ਅੱਜ ਖੁਸ਼ੀਆਂ 'ਚ ਛਾ ਗਿਆ। ਚੰਨ ਚੜਿਆ ਬਾਪ ਦੇ ਵੇੜੇ, ਚੰਨ ਚੜਿਆ ਬਾਪ ਦੇ ਵੇੜੇ, ਵੀਰ ਘਰ ਪੁੱਤ ਜੰਮਿਆ। ਚੰਨ ਚੜਿਆ ਬਾਪ ਦੇ ਵੇੜੇ, ਪੁੱਤ ਚੜ੍ਹ। ਸਿੱਧੂ ਆ ਗਿਆ ਬਾਪ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ,
ਖਾਣਾ ਖੁੱਲਾ ਕਰ ਲਓ ਜੀ ਥੋੜਾ ਜਿਹਾ, ਸਾਰਿਆਂ ਨੂੰ ਬੇਨਤੀ ਹੈ ਵੀ ਖਾਣਾ ਖੁੱਲਾ ਕਰਨਾ।
ਉਹ ਸਿੱਧੂ ਆ ਗਿਆ ਹਵੇਲੀ ਅੱਜ ਮੁੜ ਕੇ, ਵਿਹੜੇ ਵਿੱਚ ਲਾਈਆਂ ਰੌਣਕਾਂ। ਸਿੱਧੂ ਆ ਗਿਆ ਹਵੇਲੀ ਅੱਜ ਮੁੜ ਕੇ, ਸਿੱਧੂ ਆ ਗਿਆ ਹਵੇਲੀ ਅੱਜ ਮੁੜ ਕੇ, ਵਿਹੜੇ ਵਿੱਚ ਲਾਈਆਂ ਰੌਣਕਾਂ। ਸਿੱਧੂ ਲੱਡੂ ਵੰਡਦੇ ਹਵੇਲੀ ਵਿੱਚੋਂ ਆਈਏ, ਉਹ ਲੱਡੂ ਵੰਡਦੇ ਹਵੇਲੀ ਵਿੱਚੋਂ ਆਈਏ, ਸਿੱਧੂ ਵੀਰਾ ਮੋੜੇ ਆ ਗਿਆ। ਲੱਡੂ ਵੰਡਦੇ ਵਿੱਚੋਂ ਆਈਏ, ਸਿੱਧੂ ਵੀਰਾ ਮੋੜੇ ਆ ਗਿਆ। ਲੱਡੂ ਵੰਡਦੇ। ਓਏ ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਆਸਾਂ ਨੇ ਖਾਧੀਆਂ ਕੁਝ ਚੂਰੀਆਂ, ਅੱਜ ਹੋਈਆਂ ਮਰਾਦਾਂ ਸਭੇ ਪੂਰੀਆਂ, ਅੱਜ ਹੋਈਆਂ ਮਰਾਦਾਂ ਸਭੇ ਪੂਰੀਆਂ, ਅੱਜ ਹੋਈਆਂ ਸਭੇ ਪੂਰੀਆਂ, ਅੱਜ ਹੋਈਆਂ ਮਰਾਦਾਂ ਸਭੇ ਪੂਰੀਆਂ, ਅੱਜ ਹੋਈਆਂ ਮਰਾਦਾਂ ਸਭੇ ਪੂਰੀਆਂ।
ਅੱਜ ਜਿੰਨੀਆਂ ਬਾਵਾਂ ਨੇ ਨੱਚ ਕੇ ਇੱਥੇ ਭੰਗੜਾ ਪਾਇਆ ਹੈ ਤੇ ਜਿੰਨੀ ਖੁਸ਼ੀਆਂ ਦੇ ਨਾਲ ਜਸ਼ਨ ਮਨਾਇਆ ਜਾ ਰਿਹਾ ਹੈ, ਉਹਨਾਂ ਦਾ ਡਗਾ ਬੋਲਣ ਦੇਖਣ ਵਾਲਾ ਸੀ, ਇਹਨਾਂ ਦੀ ਬੋਲੀਆਂ ਸੁਣਨ ਵਾਲੀਆਂ ਸੀ ਤੇ ਜਿਹੜੀਆਂ ਇਹ ਖੁਸ਼ੀਆਂ ਹਵੇਲੀ ਦੇ ਵਿੱਚ ਆਈਆਂ ਨੇ, ਇਹ ਇਹਨਾਂ ਸਾਰਿਆਂ ਦੀ ਦੁਆਵਾਂ ਸਦਕਾ, ਤੁਹਾਡੇ ਪਿਆਰ ਤੇ ਸਾਥ ਸਦਕਾ ਹੀ ਅੱਜ ਇਹ ਦਿਨ ਆਇਆ। ਸੋ ਇਸੇ ਤਰ੍ਹਾਂ ਆਪਣਾ ਪਿਆਰ, ਆਪਣਾ ਅਰਦਾਸ ਜਿਹੜੀ ਆ ਉਹ ਇਸ ਪਰਿਵਾਰ ਨਾਲ, ਇਸ ਪਿੰਡ ਨਾਲ, ਉਸ ਛੋਟੇ ਜੀ ਦੇ ਨਾਲ ਬਣਾਏ ਰੱਖੋ। ਫਿਲਹਾਲ ਦੇ ਲਈ ਇੰਨਾ ਹੀ। ਇਹ ਜਸ਼ਨ ਅਜੇ ਮੁੱਕਣਾ ਨਹੀਂ ਹੈ, ਇਹ ਸਾਲੋਂ ਸਾਲ ਚੱਲਣ ਵਾਲਾ। ਕਿਉਂ ਬਾਈ, ਹੈਨਾ? ਤੇ ਬਸ ਜੀ, ਅੱਛਾ ਜੀ। ਸੋ ਜੀ ਹਾਸੇ ਵਾਲੀ ਤਾੜੀਆਂ ਚੱਲਦੀਆਂ ਰਹਿਣੀਆਂ ਚਾਹੀਦੀਆਂ। ਇਸੇ ਤਰ੍ਹਾਂ ਮਿਲਦੇ ਹਾਂ ਕੁਝ ਹੋਰ ਕਿਸੇ ਹੋਰ ਦੇ ਨਾਲ, ਦੇਖਦੇ ਹਾਂ ਕਿਸ ਤਰ੍ਹਾਂ ਜਸ਼ਨ ਜਿਹੜੇ ਨੇ ਉਹ ਬਰਕਰਾਰ ਰਹਿਣਗੇ। ਫਿਲਹਾਲ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।